ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪੰਜ ਗਰਾਈ ਖੁਰਦ, ਪੰਜ ਗਰਾਈ ਖੁਰਦ ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਬਾਘਾ ਪੁਰਾਣਾ ਇਹਨੂੰ ਤਹਿਸੀਲ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ, ਜਿੱਥੇ ਅੱਜ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਸਰਾਂ ਜਰਸੀ ਫਾਰਮ। ਜਿਹੜਾ ਵੀਰ ਜਰਸੀ ਨਸਲ ਨੂੰ ਪਸੰਦ ਕਰਦਾ ਜਾਂ ਰੱਖਣੀ ਚਾਹੁੰਦਾ ਜਾਂ ਸੋਚਦਾ ਵੀ ਮੈਂ ਹੋਰ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਜਰਸੀ ਗਾਂ ਖਰੀਦਣੀ ਹੈ, ਤਾਂ ਉਹਦੇ ਵਾਸਤੇ ਵੀਡੀਓ ਖਾਸ ਹੈ, ਕਿਉਂਕਿ ਬਹੁਤ ਸੋਹਣੀਆਂ ਦੋ ਵੱਛੀਆਂ ਬਾਈ ਕੋਲ ਵਿਕਰੀ ਵਾਲੀਆਂ ਆਈਆਂ। ਛੋਟੀ ਉਮਰ ਦੇ ਵਿੱਚ ਇਹਨਾਂ ਨੇ ਸੂਣਾ ਤੇ ਇਹਨਾਂ ਦੇ ਢਾਂਚੇ ਵੀ ਚੰਗੇ ਹੈ। ਸੋ ਆਪਾਂ ਇਹਨਾਂ ਬਾਰੇ ਮੇਨ ਗੱਲਬਾਤ ਕਰਾਂਗੇ। ਦੋ ਨਗ ਤੁਹਾਨੂੰ ਦਿਖਾਊਂਗਾ, ਇੱਕ ਜਿਹਨੇ ਘੱਟ ਪੇਮੈਂਟ ਲਾਉਣੀ ਹੈ ਤੇ ਇੱਕ ਤਾਜੀ ਸੂਈ ਗਾਂ ਇੱਧਰਲੇ ਪਾਸੇ ਖੜੀ ਹੈ, ਐਚ ਐਫ ਨਸਲ ਦੀ ਹੈ। ਇਹ ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਮੈਂ ਦਿਖਾਊਂਗਾ ਤਾਜੀ ਸੂਈ ਵੀ। ਪਰ ਸ਼ੁਰੂਆਤ ਕਰਦੇ ਹਾਂ ਦੋਸਤੋ, ਦੋ ਜਰਸੀ ਨਸਲ ਦੇ ਨਗੀਨੇ ਹੀ ਹੈ, ਕਿਉਂਕਿ ਸੋਹਣੀਆਂ ਵੱਛੀਆਂ ਹੈ। ਖੈਰ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚਲਾ ਦੂੰਗਾ, ਉਹ ਮਿਲਦੇ ਆ ਬਾਈ ਨੂੰ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਦੋ ਜਰਸੀ ਵਹਿੜਾਂ ਅੱਜ ਆਪਣੇ ਕੋਲ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਆ ਉਰਲੇ ਪਾਸੇ ਫਿਰਦੀ ਹੈ, ਇਹਦੇ ਬਾਰੇ ਡਿਟੇਲ ਦੇ ਦਈਏ ਬਾਈ। ਇਹ ਦੰਦੋਂ ਕਿਵੇਂ ਹੈ?
ਬਾਈ ਇਹ ਬੱਚੀ ਦੋਂਦੇ ਦੰਦ ਕੱਢਣ ਲੱਗੀ ਆ ਜੀ, ਖੀਰੀ ਮੰਨ ਲੈ ਕੋਈ ਦੋਂਦੀ ਮੰਨ ਲਈ।
ਠੀਕ ਹੈ, ਦਿਨ ਕਿੰਨੇ ਲੈ ਜੂਗੀ ਹਜੇ?
ਦਿਨ ਬਾਈ ਇਹ ਦੋਵੇਂ ਵਹਿੜਾਂ ਦੇ ਮੰਨ ਕੇ ਚੱਲੋ ਜੀ, ਇਹਦੇ ਤੇਈ ਤਰੀਕ ਨੂੰ ਦਿਨ ਪੂਰੇ ਆ ਜੀ, ਇਹਦੇ ਬਾਈ ਤਰੀਕ ਨੂੰ ਦਿਨ, ਇੱਕ ਦਿਨ ਦਾ ਹੀ ਮੰਨ ਲਓ ਡਿਫਰੈਂਸ ਆ ਦੋਵਾਂ ਦਾ ਜੀ।
ਠੀਕ ਹੈ, ਠੀਕ ਹੈ, ਇਹਦੇ ਤੇਈ ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਅੱਜ ਤਰੀਕ ਹੈਗੀ ਛੇ, ਸਤਾਰਾਂ ਦਿਨ ਪਏ ਆ ਜੇ।
ਹਾਂਜੀ ਹਾਂਜੀ ਹਾਂਜੀ, ਵੀ ਇੰਨੇ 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 ਦਿਨ ਲੈਂਦੀਆਂ ਜੀ, ਪੰਦਰਾਂ ਪੰਦਰਾਂ ਸੋਲਾਂ ਬੜੇ ਆਰਾਮ ਨਾਲ ਜੀ।
ਇੰਨੇ ਦਿਨ ਲੈ ਜਾਣਗੀਆਂ? ਅੱਛਾ,
ਆਹ ਹੋ ਸਕਦਾ ਬਾਈ ਥੋੜਾ ਇਹਨੇ ਅਧਰੇਵਾਂ ਕੀਤਾ ਜੀ, ਇਹ ਪੱਠੇ ਪੁੱਠੇ ਅੱਜ ਖਾਣ ਲੱਗੀ ਆ ਜੀ।
ਹੂੰ ਹੂੰ
ਉਹ ਵੱਛੀ ਦਾ ਤਾਂ ਇੰਨਾ ਜੀ ਲਾਇਆ ਬਾਈ, ਇੰਨੀ ਖਾਣ ਨੂੰ ਖੁੱਲੀ ਆ ਜੀ, ਉਹ ਗਰੰਟਡ ਹੀ ਇੰਨੇ ਦਿਨ ਲਊਗੀ।
ਅੱਛਾ ਦੋਸਤੋ, ਦੋਂਦ ਵਾਲੇ ਦੰਦ ਚੱਕਦੀ ਹੈ ਵੱਛੀ ਤੇ ਸਤਾਰਾਂ ਦਿਨ ਹਜੇ ਬਾਕੀ ਹੈ।
ਹਾਂਜੀ ਹਾਂਜੀ
ਜਰਸੀ ਦੀ ਇੱਕ ਖਾਸੀਅਤ ਰਹਿੰਦੀ ਹੈ ਵੀ ਇਹ ਹਵਾਨੇ ਵੱਲੋਂ ਕੋਈ ਕੱਚ ਨਹੀਂ ਛੱਡਦੀ, ਭਾਵੇਂ ਵਿੱਥ ਛੋਟਾ ਹੋਵੇ ਤੇ ਭਾਵੇਂ ਵੱਡਾ ਹੋਵੇ। ਤੇ ਇਹ ਤਾਂ ਖੈਰ ਸੋਹਣੇ ਢਾਂਚੇ ਦੀ ਵਹਿੜ ਹੈ, ਇਹਨੇ ਹਵਾਨਾ ਬੜਾ ਚੰਗਾ ਬਣਾਉਣਾ ਹੈ। ਥਣ ਹੱਥੀਂ ਚੁਆਈ ਵਾਲੇ ਹੈ। ਜਰਸੀ ਬਰੀਡ ਤੇ ਕੰਮ ਕਰਨਾ ਹੈ, ਵਾਧਾ ਕਰੇ ਕਰਮ ਵਾਲੀ ਜਿਹੜਾ ਵੀਰ ਖਰੀਦੇ ਤੇ, ਪਰ ਬੜਾ ਸੋਹਣਾ ਸਟਰਕਚਰ ਹੈ, ਚੰਗੀ ਅਗਾੜੀ ਹੈ ਦੋਸਤੋ। ਅੱਗੋਂ ਹਵਾਨਾ ਦੇਖੋ ਕਰਮ ਵਾਲੀ ਦਾ, ਪਿਛਾਂਹ ਹਵਾਨਾ ਦੇਖੋ
ਬਾਈ। ਕਾਰਨ ਇੱਕ ਆਈ ਵੀ ਉਮਰ ਦੇ ਹਿਸਾਬ ਨਾਲ ਹਨਾ ਬਾਈ weight ਵੀ ਇਹਦਾ ਆਹ ਥੋੜੀ ਜਿਵੇਂ ਮੰਨ ਲਓ ਵੱਡੀ ਆਈ ਵੀ ਉਮਰ ਦੇ ਹਿਸਾਬ ਨਾਲ weight ਆਈ, ਪਰ ਵੀ ਨਸਲ ਤੌਰ ਜਾਂ ਕੋਈ ਵੀ ਅੱਜ ਇਹਨਾਂ 'ਚ ਕੱਚ ਹੈ ਨਹੀਂ।
ਹੂੰ ਸਹੀ ਹੈ।
ਤੇ ਜਿਹੜੇ ਬੰਦੇ ਤੋਂ ਆਂਗਾ ਬਾਈ ਵਧੀਆ ਬਰੀਡਰ ਆਈ, ਆਪਾਂ ਇੱਥੋਂ ਦਾ ਹੀ ਵੀ ਸੌਦਾ ਆਪਣੇ ਨਾਲ ਕਰਕੇ ਬੰਦਾ ਉਹਦਾ ਨੰਬਰ ਹੀ ਰਿਕਾਰਡ ਲੈ ਲੈ ਦੇਵਾਂਗੇ ਜੀ ਬੰਦੇ ਗਾਹਕ ਨੂੰ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਸੰਦੀਪ, ਇਹ ਦੂਜੇ ਨੰਬਰ ਤੇ ਜਿਹੜੀ ਇਹ ਦੰਦੋਂ ਕਿਵੇਂ?
ਇਹ ਦੰਦੋਂ ਬਾਈ ਹੈ ਦੋ, ਮੰਨ ਲਓ ਚੌਕ ਦੇ ਨੇ ਕੱਢਣੇ ਸ਼ੁਰੂ ਕੀਤੇ ਆ ਜੀ, ਦੋ ਦੰਦ ਕੰਪਲੀਟ ਆ।
ਦੋ ਦੰਦ ਕੰਪਲੀਟ ਹੈ।
ਹਾਂਜੀ, ਅਜੇ ਕੱਢੇ ਨਹੀਂ ਗਏ।
ਠੀਕ ਹੈ, ਠੀਕ ਹੈ।
ਹਾਂਜੀ, ਵੀ ਇੱਕ ਦੰਦ ਸਿੱਟਿਆ ਜੀ ਚੌਕ ਆ।
ਦਿਨ ਇਹਦੇ ਬਾਈ ਨੂੰ ਦਿਨ ਪੂਰੇ ਹੁੰਦੇ?
ਹਾਂਜੀ, ਇਹਦੇ ਬਾਈ ਨੂੰ ਦਿਨ ਪੂਰੇ ਹੁੰਦੇ, ਇਹਦੇ ਤੇਈ ਨੂੰ ਹੁੰਦੇ।
ਠੀਕ ਹੈ, ਸੋਲਾਂ ਦਿਨ ਹਜੇ ਇਹਦੇ ਬਾਕੀ ਹੈ ਨਾ।
ਹਾਂਜੀ ਹਾਂਜੀ।
ਰੇਟ ਇਹਨਾਂ ਦੇ ਕੀ ਰਹਿਣਗੇ?
ਰੇਟ ਇਹਨਾਂ ਦੇ ਫੋਨ ਤੇ ਆ ਬਾਈ।
ਤੋਰੀ ਬਾਈ। ਦੋਸਤੋ, ਸੋਲਾਂ ਦਿਨਾਂ ਦੀ ਕੱਚੀ ਵੈੜ ਹੈ, ਦੋ ਦੰਦ ਕੰਪਲੀਟ ਹੈ ਤੇ ਚੌਕ ਵਾਲੇ ਚੱਕਣੇ ਬਾਈ ਕਹਿੰਦਾ ਹਜੇ ਇੱਕ ਹੀ ਸਿੱਟਿਆ। ਬੜਾ ਸੋਹਣਾ ਢਾਂਚਾ ਦੋਸਤੋ, ਕੋਲ ਆ ਕੇ ਜ਼ਰੂਰ ਦੇਖਿਓ ਜਿਹਨੂੰ ਜਰਸੀ ਪਸੰਦ ਹੈ, ਕਿਉਂਕਿ
ਬਾਈ ਇੱਕ ਇਹਦੀ ਹੋਰ ਖਾਸੀਅਤ ਆ ਜੀ, ਹੁਣ ਵੀ ਘੱਟੋ ਘੱਟ ਪੰਜ ਛੇ ਕਿਲੋ ਇੱਕ ਟਾਈਮ ਬਾਈ ਟ੍ਰਾਂਜੈਕਸ਼ਨ ਖਾਂਦੀ ਆ ਜੀ।
ਹੂੰ
ਹੁਣ ਵੀ ਮੈਂ ਆਪ ਇਹਨੂੰ ਮੰਨ ਕੇ ਪਰਤਿਆ ਕੇ ਵੇਖਿਆ ਜੀ ਵੀ ਇੰਨੀ ਖਾਣ ਨੂੰ ਖੁੱਲੀ ਆ ਜੀ।
ਅੱਛਾ ਖੁਰਾਕ ਖੁੱਲੀ ਦੋਸਤੋ, ਖੁਰਾਕ ਖਾਣ ਵਾਲੇ ਪਸ਼ੂ ਨੇ ਦੁੱਧ ਦੇਣਾ ਤੇ ਦੁੱਧ ਇਹਨੇ ਦੇਣਾ ਵੀ ਸੋਹਣਾ ਹੈ। ਇਹਦੀ ਹਾਈਟ ਚੰਗੀ ਹੈ, ਇਹਦੀ ਉੱਤੋਂ ਕੰਗਰੋੜ ਬਿਲਕੁਲ ਸਿੱਧੀ, ਇਹਦਾ ਰੰਗ ਸੋਹਣਾ ਹੈ। ਦੋ ਨਾਗ ਇੱਕੋ ਥਾਂ ਤੇ ਖੜੇ ਆ, ਜਿਹਨੇ ਦੋ ਜਰਸੀ ਖਰੀਦਣੀਆਂ ਦੋਨਾਂ ਦਾ ਹੀ ਸੌਦਾ ਕਰ ਲਿਓ, ਉਦੋਂ ਬਾਅਦ ਚ ਜਰਸੀ ਨਹੀਂ ਖਰੀਦਣ ਦੀ ਲੋੜ ਪੈਣੀ। ਇਹ ਕਰਮਾਂ ਵਾਲੀਆਂ ਘਰੇ ਰੰਗ ਭਾਗ ਲਾ ਦੇਣਗੀਆਂ ਇਸ ਨਸਲ ਦੇ, ਕਿਉਂਕਿ ਨਵਾਂ ਹਾਣ ਹੈ, ਚੰਗਾ ਦੁੱਧ ਦੇਣਾ ਕਰਮਾਂ ਵਾਲੀਆਂ ਨੇ ਤੇ ਪਹਿਲਣਾ ਵਹਿੜਾਂ ਤੰਦਰੁਸਤ ਜ਼ਿਆਦਾ ਰਹਿੰਦੀਆਂ ਕਿਉਂਕਿ ਸਰੀਰ ਨਰੋਏ ਹੁੰਦੇ ਇਹਨਾਂ ਦੇ। ਸੋ ਬਰੀਡ ਵਾਈਜ਼ ਵੀ ਸੋਹਣੀਆਂ, ਢਾਂਚੇ ਵੀ ਇਹਨਾਂ ਦੇ ਸੋਹਣੇ ਆ। ਦੋ ਵਹਿੜਾਂ ਦੱਸੋ ਇਹ ਜਰਸੀ ਤੇ ਇੱਕ ਤੁਹਾਨੂੰ ਮੈਂ ਐਚ ਐਫ ਬਾਰੇ ਗੱਲ ਕੀਤੀ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਸ ਵਹਿੜ ਨੂੰ ਫੇਰ ਦੇਖ ਲਓ, ਇਕੱਠੀਆਂ ਹੀ ਫਿਰਦੀਆਂ ਤੇ ਖੁੱਲ੍ਹੀਆਂ ਹੀ ਫਿਰਦੀਆਂ। ਇੱਕ ਹੋਰ ਚੀਜ਼ ਧਿਆਨ ਚ ਲਿਆਵਾਂ, ਹੁਣ ਥੋੜ੍ਹਾ ਜਿਹਾ ਥਾਂ ਬਾਈ ਕੋਲ ਜਿਹੜਾ ਇਹਨਾਂ ਗਾਵਾਂ ਨੂੰ ਪੋਰਸ਼ਨ ਦਿੱਤਾ ਤੇ ਇਹਦੇ 'ਚ ਖੁੱਲ੍ਹੀਆਂ ਫਿਰਦੀਆਂ, ਕੰਮ ਵੀ ਅੱਧਾ ਰਹਿ ਜਾਂਦਾ ਜੇ ਕੋਈ ਵੀਰ ਇਸ ਤਰ੍ਹਾਂ ਬਣਾ ਸਕਦਾ। ਪਾਣੀ ਦੀ ਖੇਲ ਵਿੱਚ ਹੋਵੇ, ਬਾਹਰਲੇ ਪਾਸੇ ਦੀ ਪੱਠੇ ਪਾ ਦਿਓ, ਨਾਲ ਤਾਂ ਪਸ਼ੂ ਜਿਹੜਾ ਆਜ਼ਾਦ ਆ, ਜਦੋਂ ਆਪਦੀ ਮਰਜ਼ੀ ਨਾਲ ਤੁਰਿਆ ਫਿਰਦਾ, ਧੁੱਪੇ ਛਾਵੇਂ ਜਿੱਥੇ ਮਰਜ਼ੀ ਬੈਠ ਸਕਦਾ, ਤਾਂ ਤੰਦਰੁਸਤ ਜ਼ਿਆਦਾ ਰਹਿੰਦਾ, ਨਰੋਆ ਰਹਿੰਦਾ ਤੇ ਨਾਲ ਤੁਹਾਡੀ ਖੇਚਲ ਘਟਦੀ ਹੈ। ਆਓ ਜਿਹੜੀ ਐਚ ਐਫ ਵੈੜ ਆ ਉਹਦੀ ਡਿਟੇਲ ਵੀ ਤੋਂ ਪੁੱਛੀਏ।
ਫੇਰ ਦਿਖਾ ਦਿਓ ਬਾਈ।
ਸੋ ਇੱਕ ਵਾਰ ਫੇਰ ਇਹ ਤੁਹਾਨੂੰ ਤੋਰ ਕੇ ਦਿਖਾ ਦਈਏ ਵੱਛੀ। ਮੇਰੇ ਖਿਆਲ ਚ ਅੱਧਾ ਘੰਟਾ ਵੀ ਇਹਨਾਂ ਦੀ ਵੀਡੀਓ ਬਣਾਈ ਜਾਈਏ, ਇਦਾਂ ਦੇ ਇਹਨਾਂ ਦੇ ਢਾਂਚੇ ਆ। ਜਿੰਨਾ ਕੁ ਆਪਾਂ ਪਸ਼ੂਆਂ ਬਾਰੇ ਦੇਖਦੇ ਹਾਂ, ਜਾਣਦੇ ਹਾਂ, ਤਾਂ ਤੁਹਾਡਾ ਓਨਾ ਚਿਰ ਹੀ ਤੁਸੀਂ ਉਸ ਵੀਡੀਓ ਨੂੰ ਦੇਖਦੇ ਰਹੋਗੇ। ਸੋ ਵੇਖੋ ਵੈੜ ਦੀ ਲੰਬਾਈ ਦੋਸਤੋ, ਸੋਹਣਾ ਢਾਂਚਾ ਇਹਦਾ। ਸੋ ਇਹ ਦੋ ਨਗ ਜਰਸੀ ਸੀ, ਇੱਕ ਐਚ ਐਫ ਹੈ। ਸੰਦੀਪ ਬਾਈ ਕੀ ਡਿਟੇਲ ਹੈ ਗਾਂ ਦੀ?
ਬਾਈ ਇਹਨੂੰ ਪੰਜਵਾਂ ਛੇਵਾਂ ਦਿਨ ਮੰਨ ਲਓ ਅੱਜ ਸੂਈ ਨੂੰ ਆਈ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਬਾਈ।
ਹੂੰ ਉਦਣ ਹੀ ਸੂਈ ਸੀ ਇਹ ਹਨਾ?
ਹਾਂਜੀ, ਉੱਦਾਂ ਹੀ ਸੂਈ ਸੀਗੀ ਤੇ ਪਰ ਇਹ ਗਾਂ ਤਿਲ ਨਿਕਲੀ ਆ ਜੀ।
ਹੂੰ ਤਿਲ ਨਿਕਲੀ ਉਦਣ ਤਾਂ ਤਿਲ ਹੈ ਨਹੀਂ ਸੀ, ਬਾਅਦ ਚ ਹੋਈ।
ਹਾਂਜੀ, ਮੰਨ ਲਓ ਜਾਂ ਬਾਅਦ ਚੋਂ ਬਾਈ ਘਟਦਾ ਘਟਦਾ ਥਣ ਵੀ ਨਹੀਂ, ਬਹੁਤ ਹੋਮੋਪੈਥਿਕ ਵੀ ਦੇ ਕੇ ਵੇਖ ਲਈ, ਨਹੀਂ ਖਾੜਾ ਰਾਸ ਆਇਆ ਜੀ।
ਅੱਛਾ ਇੱਕ ਇੱਕ ਵੈਸੇ ਹੂੰ
ਇਹਦਾ ਬਾਈ ਸੌਦਾ ਵੀ ਹੋਇਆ ਸੀਗਾ ਜੀ, ਆਨਲਾਈਨ ਸੌਦਾ ਹੋਇਆ ਸੀਗਾ ਜੀ, ਪਰ ਵੀ ਮਨ ਨੇ ਚਲੋ ਨਹੀਂ ਇਜਾਜ਼ਤ ਦਿੱਤੀ ਜਾਂ ਮੰਨ ਲਓ ਕੋਈ ਵੀ ਬਾਈ ਵੀ ਨਹੀਂ ਭੇਜੀ ਆਪਾਂ ਜੀ।
ਹੂੰ ਹੂੰ ਅੱਛਾ ਅੱਛਾ ਉਹ ਸਿੱਧੀ ਮੰਗਾ ਰਹੇ ਸੀ ਬਾਈ?
ਹਾਂਜੀ, ਜਮਾਂ ਬਾਈ ਸਿੱਧੀ ਮੰਗਾ ਰਹੇ ਸੀ, ਜਦੋਂ ਫੋਨ ਤੇ ਉਹਨਾਂ ਨੇ ਪਾਸ ਕੀਤੀ ਵੀਡੀਓ ਕਾਲ ਤੇ ਧਾਰਾਂ ਸਹੀ ਸੀ, ਦੂਜੇ ਡੰਗ ਮੰਨ ਲਓ ਖਾਲੀ ਕਰਕੇ ਗਾਂ ਭੇਜਣੀ ਸੀ ਬਾਈ ਆਪਾਂ ਹੀ, ਵੀ ਉਦੋਂ ਹੀ ਸਾਨੂੰ ਸ਼ੱਕ ਪਿਆ ਤੇ ਮੰਨ ਲਓ ਜਦੋਂ ਦੁਬਾਰਾ ਖਾਲੀ ਹੋਈ ਨਹੀਂ ਦੁੱਧ ਬਾਈ, ਵੀ ਜਾਂ ਮੰਨ ਲਓ ਪ੍ਰੈਸ਼ਰ ਸੀਗਾ ਜੀ ਜਾਂ ਕੋਈ ਵੀ ਵੀ ਨਹੀਂ ਦੁੱਧ ਉਹ ਥਣ ਚੋਂ ਨਹੀਂ ਆਇਆ ਨਹੀਂ ਬਾਈ।
ਹੂੰ ਅੱਛਾ ਅੱਛਾ ਹੂੰ ਅੱਛਾ ਹੁਣ ਹੁਣ ਇਹਦੇ ਤਿੰਨ ਥਾਂ ਨਹੀਂ ਚੱਲਦੇ?
ਹਾਂਜੀ, ਤਿੰਨ ਥਣ ਚੱਲਦੇ ਆ ਬਾਈ, ਬਾਰਾਂ ਤੋਂ ਪਲੱਸ ਦੁੱਧ ਹੋਊਗਾ ਜੀ।
ਬੱਚਾ ਬੱਚਾ ਦੇਗੀ?
ਬੱਚਾ ਬੱਚਾ ਹਾਂਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ ਮੁੱਲ ਹੈਗਾ ਜੀ ਅਠੱਤੀ ਹਜ਼ਾਰ ਰੁਪਈਏ।
ਅਠੱਤੀ ਹਜ਼ਾਰ। ਅੱਛਾ ਇੱਕ ਗੱਲ ਹੋਰ ਦੱਸੀ, ਤੂੰ ਵਪਾਰ ਕਰਦਾ ਹੈ, ਕਈ ਵੀਰ ਮੈਨੂੰ ਫੋਨ ਵੀ ਆ ਜਾਂਦੇ ਵੀ ਅਸੀਂ ਪਸ਼ੂ ਉੱਥੋਂ ਤਾਂ ਸਹੀ ਲਿਆ ਸੀ, ਸਾਡੇ ਘਰੇ ਆ ਕੇ ਐਂ ਨਿਕਲਿਆ, ਵਪਾਰੀ ਠੱਗੀ ਮਾਰ ਗਿਆ।
ਹਾਂਜੀ, ਬਾਈ ਇੱਕ ਗੱਲ ਹੋਰ ਆਈ।
ਤੁਸੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੀ, ਤੁਸੀਂ ਐਵੇਂ ਬੰਦੇ ਨੂੰ ਵਾਪਸ ਕਰ ਦਿੰਦੇ ਹੋ ਪਸ਼ੂ ਜੀ ਤੋਂ ਇਹ ਲਿਆਂਦੀ ਉਹਨੂੰ ਵੀ ਬਈ ਇਹ ਤਿਲ ਨਿਕਲ ਗਈ?
ਹਾਂਜੀ ਬਾਈ, ਲੈਣ ਵਾਲੇ ਤਿੰਨ ਜਾਣੇ ਸੀ ਅਸੀਂ, ਉੱਥੇ ਵੀ ਮੈਨੂੰ ਨਫਾ ਮਿਲਦਾ ਸੀ, ਇਹ ਗਾਂ ਦਾ ਗਾਰੰਟੀ ਆਈ ਵੀ ਤਿੰਨ ਵਪਾਰੀ ਮੰਨ ਲਓ ਜਦੋਂ ਲਈ ਤਿੰਨ ਘਰ, ਦੋ ਘਰ ਇਹਦੇ ਉੱਤੇ ਹੋਰ ਖੜੇ ਸੀ।
ਅੱਛਾ, ਹਾਂ, ਘਾਟਾ ਆਪਣੇ ਕਰਮਾਂ ਦਾ ਸੀ ਨਾ।
ਤੁਸੀਂ ਵੀਡੀਓ ਬਣਾਉਂਦੇ ਬਾਈ, ਬਾਈ ਆ ਕਾਲਾ ਖਾਰੇ ਵਾਲਾ ਜੀ, ਉਹ ਤੋਂ ਗਾਂ ਲਈ ਆ ਇਹ, ਜੋੜਾ ਲਿਆ ਸੀ, ਇੱਕ ਜਰਸੀ ਇੱਕ ਇਹ।
ਹਾਂ, ਅੱਛਾ, ਹਾਂ,
ਵੀ ਮੰਨ ਲਓ ਸੱਚਾਈ ਵਾਲੀ ਗੱਲ ਆ ਵੀ ਇੰਨਾ ਹਵਾਨਾ ਵੀ ਇਹਦੀ ਆਪਣੀ ਵੀਡੀਓ ਬਣੀ ਹੈ ਨਾ, ਬਹੁਤ ਜ਼ਿਆਦਾ ਸੀ ਗੱਲ।
ਬਾਕੀ ਉਹਦਾ ਵੀ ਵਪਾਰ ਬੜਾ ਚੰਗਾ, ਸਾਫ ਸੁਥਰਾ, ਪਾਸ ਕਰਕੇ ਲਿਆਉਂਦਾ ਪਸ਼ੂ ਹਨ।
ਹਾਂਜੀ ਹਾਂਜੀ
ਦੋਸਤੋ ਇਹ ਕਹਿਣ ਦਾ ਮਤਲਬ ਸੀ ਉੱਨੀ ਇੱਕੀ ਸਾਲ ਹੀ ਚੀਜ਼ ਹੈ।
ਹਾਂਜੀ
ਬਾਈ ਦੇ ਘਰੇ ਹੀ ਵੀਰ ਕਹਿੰਦਾ ਵੀ ਨਫਾ ਵੀ ਮਿਲਦਾ ਸੀ, ਪਰ ਅੰਜਲ ਇਸੇ ਵੀਰ ਦਾ ਸੀ। ਕਈ ਵਾਰ ਪਸ਼ੂਆਂ ਚੋਂ ਵਾਧੇ ਘਾਟੇ ਹੋ ਜਾਂਦੇ ਆ। ਦੂਜੀ ਗੱਲ ਜਿਹੜਾ ਕਹਿੰਦੇ ਹੁੰਦੇ ਆ ਵੀ ਪਸ਼ੂ ਪਾਸ ਜ਼ਰੂਰ ਕਰਿਆ ਕਰੋ ਤੁਸੀਂ ਕੋ, ਇਹ ਤਾਂ ਸੰਦੀਪ ਬਾਈ ਦੀ ਮਿਹਰਬਾਨੀ ਹੈ ਵੀ ਸੌਦਾ ਕਰਕੇ ਵੀ ਪਸ਼ੂ ਬਾਅਦ ਚ ਥਣ ਚ ਨੁਕਸ ਪਿਆ ਤੇ ਇਹਨੇ ਰੱਖ ਲਈ।
ਹਾਂਜੀ। ਹੁਣ ਵੀ ਇਹਦੀਆਂ ਧਾਰਾਂ ਵਿਖਾ ਦਿੰਨੇ ਬਾਈ ਤਿੰਨਾਂ ਥਣਾਂ ਦੀਆਂ
ਹੂੰ, ਪਰ ਜਿਹੜੇ ਵੀ ਵੀਰ ਨੇ ਪਸ਼ੂ ਖਰੀਦਣਾ ਹੁੰਦਾ ਕੋਲ ਆ ਕੇ ਪਾਸ ਕਰ ਲਿਆ ਕਰੋ, ਹੱਕ ਬਣਦਾ ਹੁੰਦਾ। ਸੋ ਇਹ ਧਾਰਾਂ ਬਾਈ ਕਹਿੰਦਾ ਵਿਖਾ ਹੀ ਦਿੰਦੇ ਆ। ਤਿੰਨ ਥਣ ਚੱਲਦੇ ਆ ਦੋਸਤੋ, ਦੁੱਧ ਬਾਰਾਂ ਕਿੱਲੋ ਹੈ, ਰੇਟ ਅਠੱਤੀ ਹਜ਼ਾਰ ਤੇ ਤਾਜੀ ਬਿਲਕੁਲ ਸੂਈ ਹੈ, ਇੱਕੋ ਜਿਹੇ ਥਣ ਅਗਲੇ ਤੇ ਆ ਪਿਛਲੇ ਥਣ ਚੋਂ ਵੀ ਧਾਰਾਂ ਦੇ। ਠੀਕ ਹੈ ਸੰਦੀਪ। ਸੋ ਦੋਸਤੋ ਇਹਦਾ ਰੇਟ ਅਠੱਤੀ ਹਜ਼ਾਰ ਹੈ। ਇਹ ਪਿਛਲੇ ਥਣ ਤੋਂ ਕਵੈਣੀ ਵਾਲੇ ਪਾਸੇ ਤੇ ਤੋਂ ਤਿਲ ਹੋ ਗਈ ਹੈ, ਮਤਲਬ ਉਹ ਥਣ ਇਹਦਾ ਚੱਲਦਾ ਨਹੀਂ ਹੋਣਾ, ਤਿੰਨ ਥਣ ਹੀ ਚੱਲਦੇ ਆ। ਤਿੰਨ ਥਣਾਂ ਵਾਲੀ ਗਾਂ ਨੂੰ ਤਿਲ ਕਹਿ ਦਿੰਦੇ ਆ। ਤਿੰਨ ਥਣ ਸਹੀ ਚੱਲ ਰਹੇ ਆ, ਇੱਕ ਥਣ ਇਹਨਾਂ ਦਾ
ਬਾਈ। ਇਹ ਇਹੋ ਜੀ, ਚਲੋ ਠੀਕ ਆ, ਆਪਾਂ ਸਾਰੇ ਪਸ਼ੂਆਂ ਚੋਂ ਨਫਾ ਲੈਂਦੇ ਆ ਜੀ, ਪਰ ਜਦੋਂ ਇੱਕ ਅੱਧੀ ਐ ਬੈਕ ਮਾਰਦੀ ਤਾਂ ਘਰ ਦੇ ਵੀ ਕਹਿ ਦਿੰਦੇ ਵਪਾਰ ਛੱਡ ਦੇ।
ਹੂੰ ਅੱਛਾ, ਚਲੋ ਇਹ ਤਾਂ ਵਾਧੇ ਘਾਟੇ ਬਿਜ਼ਨਸ ਦਾ ਹਿੱਸਾ ਹੈ।
ਹਾਂਜੀ ਹਾਂਜੀ।
ਲਾਸ ਤੇ ਪ੍ਰੋਫਿਟ ਇਹ ਜਿਵੇਂ ਕਹਿੰਦੇ ਆ ਵੀ ਸਿੱਕੇ ਦੇ ਦੋ ਪਹਿਲੂ ਹੁੰਦੇ ਜਾਂ ਦੋ ਪਾਸੇ ਆ, ਉਸੇ ਤਰ੍ਹਾਂ ਦੇ ਬਣੇ ਹੋਏ ਆ। ਇਹ ਜ਼ਿੰਦਗੀ ਦੇ ਵਿੱਚ ਵੀ ਇਹ ਜ਼ਰੂਰੀ ਆ ਵੀ ਇਹ ਚੱਲਦਾ ਹੀ ਰਹਿੰਦਾ, ਘਾਟਿਆਂ ਨੇ ਸਿਖਾਉਣਾ, ਨਫੇ ਨਾਲ ਬੰਦਾ ਜਿਹੜਾ ਉਹ ਕਾਮਯਾਬ ਹੁੰਦਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ ਇਹ ਗਾਵਾਂ ਸੀਗੀਆਂ ਤਿੰਨ, ਤਿੰਨੇ ਹੀ ਦਿਖਾਤੀਆਂ। ਤੁਸੀਂ ਦੇਖਿਓ ਜਿਹੜਾ ਨਗ ਤੁਹਾਨੂੰ ਚੰਗਾ ਲੱਗਾ ਤੇ ਤੁਸੀਂ ਤਸੱਲੀ ਵੀ ਆ ਕੇ ਕਰ ਸਕਦੇ ਹੋ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।